ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਲੈ ਕੇ ਹਾਜ਼ਰ ਹੋਏ ਹਾਂ ਜੀ ਰੋਜ਼ਾਨਾ ਦੀ ਤਰ੍ਹਾਂ ਬਾਸਮਤੀ ਦੇ ਤਾਜ਼ਾ ਰੇਟ, ਤੇ ਕਰਦੇ ਹਾਂ ਗੱਲਬਾਤ ਕੀ ਹੈ ਜਿਹੜੇ ਬਾਸਮਤੀ ਦੇ ਤਾਜ਼ਾ ਰੇਟ ਚੱਲ ਰਹੇ ਹੈਗੇ ਵੱਖ-ਵੱਖ ਮੰਡੀਆਂ ਦੇ ਵਿੱਚ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਆ, ਤਾਂ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਕਰ ਲਓ, ਤੇ ਜਿਹੜੇ ਕਿਸਾਨ ਆਪਣੀ ਵੀਡੀਓ Facebook page ਤੇ ਦੇਖ ਰਹੇ ਤਾਂ ਆਪਣੇ Facebook page ਖੇਤੀਬਾੜੀ ਪੰਜਾਬ ਦੀ ਨੂੰ ਫੋਲੋ ਕਰਨਾ ਨਾ ਭੁੱਲਣਾ ਰੋਜ਼ਾਨਾ ਬਾਸਮਤੀ ਦੇ ਰੇਟ ਦੇਖਣ ਲਈ। ਤੇ ਆਜੋ ਕਰਦੇ ਹਾਂ ਗੱਲਬਾਤ ਕੀ ਹੈ ਜਿਹੜੇ ਰੇਟ ਚੱਲ ਰਹੇ ਆ ਬਾਸਮਤੀ ਦੇ। ਸਭ ਤੋਂ ਪਹਿਲਾਂ ਮੰਡੀ ਹੈਗੀ ਹੈ ਕਿਸਾਨ ਵੀਰੋ ਘਰੌੜਾ ਮੰਡੀ। ਅੱਜ ਹੈਗੀ ਹੈ ਜੀ 12 ਅਗਸਤ 2025, ਦਿਨ ਮੰਗਲਵਾਰ। ਤੇ ਘਰੌੜਾ ਮੰਡੀ ਦੇ ਵਿੱਚ ਜੀ ਬਾਸਮਤੀ 1509 ਪਹੁੰਚੀ ਆ, ਨਵੀਂ ਬਾਸਮਤੀ ਹੈਗੀ, ਤੇ ਇਹਦਾ ਰੇਟ ਆ ਜੀ 3000 ਤੇ 35 ਰੁਪਏ ਲੱਗਿਆ ਜੀ, ਤੇ 15 ਰੁਪਏ ਅੱਜ ਮੰਦੀ ਦੇਖਣ ਨੂੰ ਮਿਲੀ ਆ ਬਾਸਮਤੀ ਘਰੌੜਾ ਮੰਡੀ ਦੇ ਵਿੱਚ। ਅਗਲੀ ਮੰਡੀ ਹੈਗੀ ਆ ਕਿਸਾਨ ਵੀਰੋ ਨਰੇਲਾ ਮੰਡੀ ਆ ਜੀ। ਨਰੇਲਾ ਮੰਡੀ ਦਿੱਲੀ ਦੀ ਮੰਡੀ ਆ ਜੀ। ਨਰੇਲਾ ਮੰਡੀ ਦੇ ਵਿੱਚ 1509 ਦਾ ਰੇਟ ਅੱਜ ਲੱਗਿਆ ਜੀ 2800 ਤੋਂ ਲੈ ਕੇ 2942 ਰੁਪਏ। ਤੇ 1121 ਵੀ ਪਹੁੰਚੀ ਇੱਥੇ ਜੀ। 1121 ਦਾ ਰੇਟ ਇੱਥੇ ਹੱਥ ਨਾਲ ਜਿਹੜੀ ਝਾੜਦੇ ਆ ਉਹਦਾ ਰੇਟ ਆ ਜੀ 4200 ਰੁਪਏ। ਤੇ ਅਗਲੀ ਮੰਡੀ ਆ ਕਿਸਾਨ ਵੀਰੋ ਕਰਨਾਲ ਮੰਡੀ, ਹਰਿਆਣਾ ਦੀ। ਕਰਨਾਲ ਮੰਡੀ ਦੇ ਵਿੱਚ ਜਿਹੜੀ 1509 ਆ ਜਿਹੜੀ ਕੰਬਾਈਨ ਵਾਲੀ, ਉਹਦਾ ਰੇਟ 2800 ਤੋਂ ਲੈ ਕੇ ਤੇ 3150 ਰੁਪਏ ਰੇਟ ਲੱਗਿਆ ਜੀ, ਤੇ 140 ਰੁਪਈਆਂ ਦੀ ਤੇਜ਼ੀ ਦੇਖਣ ਨੂੰ ਮਿਲੀ ਆ। ਅਗਲੀ ਮੰਡੀ ਆ ਕਿਸਾਨ ਵੀਰੋ ਗੰਗੋਹ ਮੰਡੀ। ਗੰਗੋਹ ਮੰਡੀ ਦੇ ਵਿੱਚ ਜਿਹੜੀ 1509 ਆ ਕੰਬਾਈਨ ਵਾਲੀ ਬਾਸਮਤੀ, 3000 ਤੋਂ ਲੈ ਕੇ 3100 ਤੇ 65 ਰੁਪਏ ਰੇਟ ਦੇਖਣ ਨੂੰ ਮਿਲਿਆ ਜੀ, ਤੇ 23 ਰੁਪਈਆਂ ਦੀ ਤੇਜ਼ੀ ਆ। ਤੇ ਅਗਲੀ ਮੰਡੀ ਹੈ ਕਿਸਾਨ ਵੀਰੋ ਸ਼ਾਹਜਹਾਨਪੁਰ ਮੰਡੀ। ਸ਼ਾਹਜਹਾਨਪੁਰ ਮੰਡੀ ਦੇ ਵਿੱਚ ਹੈ ਜਿਹੜਾ ਪੀਆਰ 121, ਇਹਦਾ ਰੇਟ 1600 ਤੋਂ ਲੈ ਕੇ 2100। ਤੇ ਪੀਆਰ 13, ਇਹਦਾ ਰੇਟ ਆ 1500 ਤੋਂ ਲੈ ਕੇ 2000। ਤੇ ਅਗਲੀ ਮੰਡੀ ਆ ਕਿਸਾਨ ਵੀਰੋ ਗੜ੍ਹ ਮੁਕਤਸਰ ਮੰਡੀ। ਗੜ੍ਹ ਮੁਕਤਸਰ ਮੰਡੀ ਦੇ ਵਿੱਚ ਆ ਜਿਹੜੇ ਨੂਰੀ ਜਿਹੜਾ ਝੋਨਾ ਵੱਜਦਾ, ਉਹਦਾ ਰੇਟ ਆ ਜੀ 1970 ਰੁਪਏ। ਤੇ ਅਗਲੀ ਮੰਡੀ, ਅਗਲੀ ਵੈਰਾਈਟੀ ਹੈਗੀ ਜੀ ਗੜ੍ਹ ਮੁਕਤਸਰ ਮੰਡੀ ਦੇ ਵਿੱਚ 1509। 1500 ਜਿਹੜੀ ਮੀਡੀਅਮ ਕੁਆਲਿਟੀ ਦੀ ਸੀ, 2800 ਤੋਂ ਲੈ ਕੇ ਤੇ 2950 ਰੁਪਿਆ ਰੇਟ ਲੱਗਿਆ ਜੀ। ਅਗਲੀ ਮੰਡੀ ਹੈ ਕਿਸਾਨ ਵੀਰੋ ਬੁਲੰਦ ਸ਼ਹਿਰ ਮੰਡੀ। ਬੁਲੰਦ ਸ਼ਹਿਰ ਮੰਡੀ ਦੇ ਵਿੱਚ ਜਿਹੜੀ 1509 ਆ ਕੰਬਾਈਨ ਵਾਲੀ, ਉਹਦਾ ਰੇਟ 2700 ਤੋਂ ਲੈ ਕੇ 3101 ਰੁਪਿਆ ਲੱਗਿਆ ਜੀ, ਤੇ 100 ਰੁਪਏ ਦੀ ਤੇਜ਼ੀ ਦੇਖਣ ਨੂੰ ਮਿਲੀ ਆ। ਅਗਲੀ ਮੰਡੀ ਹੈ ਕਿਸਾਨ ਵੀਰੋ ਜਹਾਂਗੀਰਾਬਾਦ ਮੰਡੀ। ਜਹਾਂਗੀਰਾਬਾਦ ਮੰਡੀ ਦੇ ਵਿੱਚ ਆ ਜਿਹੜੀ 1509 ਆ ਕੰਬਾਈਨ ਵਾਲੀ, 2700 ਤੋਂ ਲੈ ਕੇ 3000 ਰੁਪਏ ਤੱਕ ਰੇਟ ਲੱਗਿਆ ਜੀ। ਅਗਲੀ ਮੰਡੀ ਕਿਸਾਨ ਵੀਰੋ ਨਰੇਲਾ ਮੰਡੀ ਫਿਰ ਆ ਗਈ। ਨਰੇਲਾ ਮੰਡੀ ਦੇ ਵਿੱਚ ਜਿਹੜਾ 1718 ਵੀ ਆਈ ਆ, 1718 ਦਾ ਰੇਟ 3700 ਰੁਪਏ ਲੱਗਿਆ, ਤੇ 1121 ਦਾ ਰੇਟ ਆ ਜਿਹੜਾ 4201 ਰੁਪਈਆ ਲੱਗਿਆ ਜੀ। ਤੇ 1509 ਆ ਜਿਹੜੀ 2900 ਤੇ 85 ਰੁਪਏ ਲੱਗੀ ਆ ਜੀ।
ਤੇ ਅਗਲੀ ਮੰਡੀ ਹੈਗੀ ਆ ਕਿਸਾਨ ਵੀਰੋ ਖੈਰ ਮੰਡੀ। ਖੈਰ ਮੰਡੀ ਦੇ ਵਿੱਚ ਜਿਹੜੀ 1509 ਆ, 2900 ਤੇ 81 ਰੁਪਏ ਲੱਗੀ ਆ। ਤੇ ਅਗਲੀ ਮੰਡੀ ਹੈ ਜੀ ਲਾਡਵਾ ਮੰਡੀ। ਲਾਡਵਾ ਮੰਡੀ ਦੇ ਵਿੱਚ ਜਿਹੜੀ 1509 ਪਹੁੰਚੀ ਆ ਤੇ 2900 ਰੁਪਏ ਰੇਟ ਲੱਗਿਆ। ਮੋਇਸਚਰ ਸੀਗਾ 28 ਤੋਂ 30% ਤੇ ਹਰੀ ਵੀ ਸੀ 8 ਤੋਂ 18 ਤੋਂ 20% ਆ ਜਿਹੜੀ ਬਾਸਮਤੀ ਹਰੀ ਸੀਗੀ। ਤੇ ਇੰਨੇ ਕੁ ਰੇਟ ਕਿਸਾਨ ਵੀਰੋ ਆਪਣੇ ਕੋਲੇ ਅੱਜ ਆਏ ਸੀ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ ਆ। 1121 ਹੈ ਜਿਹੜੀ ਉਹ ਚੱਲ ਰਹੀ ਆ 4200 ਰੁਪਈਆ, 1718 3700 ਰੁਪਈਆ ਤੇ 1509 ਆ ਜਿਹੜੀ 3165 ਰੁਪਈਏ ਟੌਪ ਰੇਟ ਲੱਗਿਆ ਜੀ ਅੱਜ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਰੋਜ਼ਾਨਾ ਵੀਡੀਓ ਦੇਖਣ ਲਈ।